ਉਹ ਤੁਹਾਨੂੰ ਬਈ ਬੰਦਾ ਵਿਖਾਉਣਾ ਇੱਕ, ਠੱਗੀ ਮਾਰੀ ਆਪਦੇ ਸਹੁਰਿਆਂ ਦੇ ਨਾਲ, ਝੂਠ ਬੋਲਿਆ ਆਪਦੇ ਸਹੁਰਿਆਂ ਨੂੰ, ਆਪਦੀ ਘਰ ਵਾਲੀ ਨੂੰ, ਹਨਾ, ਬਹੁਤ ਵੱਡਾ ਝੂਠ ਮਾਰ ਕੇ ਉਹਨੇ ਰਿਸ਼ਤਾ ਲੈ ਲਿਆ। ਆਹ ਬੰਦਾ ਜਿਹੜਾ ਸਾਹਮਣੇ ਦੇਖ ਰਿਹਾ ਨਾ, ਇਹਨੇ ਇਹ ਗੱਲ ਕਹੀ ਸੀ ਆਪਦੇ ਸਹੁਰਿਆਂ ਨੂੰ, ਮੈਂ ਪੰਜਾਬ ਪੁਲਿਸ ਦੇ ਵਿੱਚ ਮੁਲਾਜ਼ਮ ਹਾਂ, ਤੇ ਕੰਮ ਕੀ ਆ? ਬੱਕਰੀਆਂ ਦੇਖ ਲਓ, ਬੱਕਰੀਆਂ ਚਾਰਦਾ ਆ, ਇਧਰ ਕੁੱਕੜ ਰੱਖਿਆ, ਟਰਕੀਆਂ ਰੱਖੀਆਂ, ਇਹ ਜੇ ਕੰਮ ਕਰਦਾ ਜਮਾ ਯਾਰ। ਜਿਹੜੇ ਵੀ ਮੈਂ ਨਾ ਯਾਰ ਕੀ ਕਵਾਂ ਬਈ ਯਾਰ ਤੈਨੂੰ, ਕੰਮਾਂ ਵਾਲੇ ਤੈਨੂੰ ਸਹੁਰੇ ਸਹੁਰਿਆਂ ਨੂੰ ਪਤਾ ਲੱਗ ਗਿਆ ਹੁਣ ਤੇਰੀ ਅਸਲੀਅਤ ਦਾ।
ਬਈ ਪਹਿਲਾਂ ਐਂ ਦੱਸ, ਪੁੱਛ ਕੇ ਕਿਹਨੂੰ ਆਇਆ ਫਾਰਮ 'ਚ ਤੂੰ?
ਪੁੱਛ ਕੇ ਵੀ ਬਾਹਰ ਖੁੱਲਾ ਸੀ, ਮੈਂ ਵੜ ਗਿਆ। ਨਹੀਂ, ਆਹ ਤੇਰੀ ਗੱਲ ਚੰਗੀ ਆ, ਤੂੰ ਮੇਮਣੇ ਚੱਕੀ ਫਿਰਦਾ ਤੇ ਨਹੀਂ ਗੱਲ ਗੱਲ ਫਿਰ ਤੂੰ ਸਹੁਰਿਆਂ ਨੂੰ ਤਾਂ ਇਹ ਕਿਹਾ ਸੀ ਮੈਂ ਪੰਜਾਬ ਪੁਲਿਸ 'ਚ ਐ, ਤੇ ਫਿਰ ਕੰਮ ਤੂੰ ਬੱਕਰੀਆਂ ਦਾ ਕਰਦਾ, ਝੂਠ ਬੋਲਣ ਦੀ ਕੀ ਲੋੜ ਸੀ?
ਮੈਂ ਕੀ ਮਾੜਾ, ਕਿੱਡਾ ਸੋਹਣਾ ਬਈ ਮੇਮਣਾ ਇਹ। ਹੂੰ
ਫਿਰ ਤੂੰ ਸਿੱਧੀ ਗੱਲ ਦੱਸਦਾ ਮੈਂ ਤਾਂ ਯਾਰ ਬੱਕਰੀਆਂ ਮਾੜੀਆਂ, ਤੂੰ ਝੂਠ ਕਿਉਂ ਬੋਲਿਆ ਵੀ ਪੰਜਾਬ ਪੁਲਿਸ 'ਚ ਐ ਮੈਂ?
ਤੇ ਬੱਕਰੀਆਂ ਮਾੜੀਆਂ ਬਈ? ਕੀ ਝੂਠ ਬੋਲਿਆ?
ਵੀ ਪੰਜਾਬ ਪੁਲਿਸ 'ਚ ਐ, ਸਰਕਾਰੀ ਮੁਲਾਜ਼ਮ ਐ,
ਤੇ ਹੈਗਾ ਹੀ ਆ ਬਈ ਉਹ ਤਾਂ ਮੈਂ। ਹਾਂ, ਸਰਕਾਰੀ ਆ ਬਾਈ। ਸਾਢੇ ਅੱਠ ਲੱਖ ਬੰਦੇ ਨੇ ਫਾਰਮ ਭਰੇ ਸੀ, ਬਵੰਜਾ ਸੌ ਚ ਭਰਤੀ ਹੋਇਆ ਮੈਂ ਦੋ ਹਜ਼ਾਰ ਸੋਲਾਂ ਚ।
ਕਿਹੜੇ ਸਾਲ 'ਚ ਭਰਤੀ ਹੋਇਆ, ਕੀ ਪੋਸਟ ਤੇ ਹੁਣ,
ਮੈਂ ਸਿਪਾਹੀ ਭਰਤੀ ਹੋਇਆ, ਸਿਪਾਹੀ ਆ ਮੈਂ। ਪਹਿਲਾਂ ਮੈਂ ਬੇਸਿਕ ਟ੍ਰੇਨਿੰਗ ਕੀਤੀ, ਫਿਰ ਕਮਾਂਡੋ ਕਰੀ, ਫਿਰ ਮੇਰਾ ਸ਼ੂਟਿੰਗ ਕਰਕੇ ਐਸਓਜੀ ਚ ਵੀ ਨਾਂ ਸੀਗਾ।
ਕਿਹੜੇ ਜ਼ਿਲ੍ਹੇ 'ਚ, ਕਿਹੜੇ ਜ਼ਿਲ੍ਹੇ ਦਾ ਨੰਬਰ, ਕਿਹੜੇ ਜ਼ਿਲ੍ਹੇ ਦਾ ਨੰਬਰ?
ਫਿਰ ਮੇਰੀ ਥੋੜ੍ਹਾ ਜਿਹਾ ਇੱਕ ਫਿਜ਼ੀਕਲੀ ਅਨਫਿੱਟ ਸੀ ਥੋੜ੍ਹਾ ਜਿਹਾ ਮੈਂ, ਉਹ ਟੀਮ ਚੋਂ ਮੈਂ ਨਿਕਲਿਆ ਆਇਆ ਸੀਗਾ।
ਨਹੀਂ ਹੁਣ ਕਿਹੜੇ ਜ਼ਿਲ੍ਹੇ ਦਾ ਨੰਬਰ ਹੈ?
ਹੁਣ ਮੇਰੇ ਕੋਲ ਬਠਿੰਡੇ ਦਾ ਹੀ ਆ।
ਤੇ ਫਿਰ ਬੱਕਰੀਆਂ ਕਿਉਂ ਕਰਦਾ ਹੈ? ਬੱਕਰੀਆਂ ਇਹ
ਤੇ ਬੱਕਰੀਆਂ ਦਾ ਇਹ ਬਈ ਇਹ ਸ਼ੌਂਕ ਆ ਮੇਰਾ ਇਹ ਯਾਰ। ਹੁਣ ਮੁਲਾਜ਼ਮ ਲਾ ਕੇ ਪਸ਼ੂ ਵੀ ਨਾ ਰੱਖ ਗਏ, ਫਿਰ ਕੱਲ੍ਹ ਨੂੰ ਆਖੇਗਾ ਮੱਝ ਗਾਂ ਨਾ ਰੱਖੋ, ਕੁੱਤਾ ਨਾ ਰੱਖੋ, ਬਿੱਲੀ ਨਾ ਰੱਖੋ, ਆਹ ਨਾ ਰੱਖੋ।
ਚੱਲ ਮੱਝਾਂ ਤਾਂ ਯਾਰ ਟੌਰੀ ਕੰਮ ਆ, ਬੱਕਰੀਆਂ ਯਾਰ ਮੈਨੂੰ ਤਾਂ ਸੰਗ ਜੀ ਆਈ ਜਾਂਦੀ ਐ।
ਤੈਨੂੰ ਆਉਂਦੀ ਬਈ, ਮੈਨੂੰ ਨਹੀਂ ਨਾ ਆਉਂਦੀ।
ਆ ਵੇਖੀ ਮੇਰੇ ਮੂੰਹ ਨਾਲ ਕਿਤੇ ਪੈਰ ਪੂਰ ਤੇ ਉਹ ਕਰ ਜੇ।
ਆਹ ਦੇਖ ਕਿੱਡਾ ਸੋਹਣਾ ਬੱਚਾ, ਲੈ ਵੇਖ ਲੈ। ਇਹਨੂੰ ਕੀ ਐ ਇਹ ਚ ਸ਼ਰਮ ਵਾਲਾ ਕੀ ਕੰਮ ਐ ਇਹ ਚ?
ਨਹੀਂ ਯਾਰ ਆਪਣੇ ਲੋਕ ਕਹਿ ਦਿੰਦੇ ਵੀ ਇਹ ਤਾਂ ਯਾਰ ਟੌਰੀ ਕੰਮ ਨਹੀਂ ਤਾਂ ਮੀਂਗਣਾ ਘੋਲਦੀਆਂ ਐ।
ਮੀਂਗਣਾ ਬਈ ਵੱਡੇ ਬਾਦਲ ਦੀਆਂ ਵੀ ਰੱਖੀਆਂ ਸੀ। ਸੁਖਬੀਰ ਬਾਦਲ ਨਹੀਂ ਵੇਖਿਆ ਭੇਡਾਂ ਨੂੰ ਰੋਟੀ ਖਵਾਈ ਜਾਂਦਾ?
ਅੱਛਾ ਦੇਖੀ ਨਹੀਂ ਬਾਈ ਮੈਂ।
ਵੀਡੀਓ ਦੇਖੀਆਂ ਨਹੀਂ ਸੁਖਬੀਰ ਦੀਆਂ? ਉਹਦਾ ਫਾਰਮ ਦੇਖ ਕੇ ਆ ਕਾ ਉਹਨੂੰ ਕੀ ਲੋੜ ਆ ਬੱਕਰੀਆਂ ਰੱਖਣ ਦੀ, ਭੇਡੂ ਰੱਖਣ ਦੀ? ਪਾਕਿਸਤਾਨੀ ਦੁੰਬੇ ਆ ਉਹਦੇ ਕੋਲੇ।
ਤੇਰੀ ਤਨਖਾਹ ਕਿੰਨੀ ਹੈ ਬਾਈ?
ਤਨਖਾਹ ਹੈਗੀ ਪਚਵੰਜਾ ਛਪੰਜਾ ਹਜ਼ਾਰ ਆਉਂਦੀ ਆ ਬਈ।
ਤੇ ਉਧਰੋਂ ਪੂਰਾ ਨਹੀਂ ਪੈਂਦਾ ਜਾਂ ਕੀ ਚੱਕਰ ਹੈ ਵੀ ਆ?
ਪੂਰਾ ਪੈਂਦਾ ਬਈ, ਪੂਰੀ ਵਧੀਆ ਤਨਖਾਹ ਸੱਠ ਹਜ਼ਾਰ ਰੁਪਈਆ।
ਤੇ ਫਿਰ ਆ ਰੱਖਣ ਦਾ ਕੀ ਹੈ ਵੀ ਸ਼ੌਂਕ ਹੈ?
ਇਹ ਸ਼ੌਂਕ ਆ ਬਈ ਟਾਈਮ ਟਾਪ ਦਾ। ਤੇਰੇ ਜਵਾਕ ਹੁਣ ਮੋਬਾਈਲ ਚੱਕੀ ਬੈਠੇ ਹੋਣਗੇ, ਮੇਰੀਆਂ ਦੋਵੇਂ ਕੁੜੀਆਂ ਆਉਣਗੀਆਂ ਇੱਥੇ ਆ ਜਾਣਗੀਆਂ ਪੜ੍ਹ ਕੇ।
ਹਾਂ
ਉਹ ਇੱਕ ਸਾਢੇ ਤਿੰਨ ਸਾਲਾਂ ਦੀ, ਇੱਕ ਪੰਜਾਂ ਦੀ, ਆ ਕੇ ਇਹਨਾਂ ਨਾਲ ਖੇਡੀ ਜਾਣਗੀਆਂ, ਮਿੱਟੀ 'ਚ ਖੇਡੀ ਜਾਣਗੀਆਂ। ਉਹ ਉਧਰ ਸਬਜ਼ੀ ਲਾਈ ਆ, ਹੁਣ ਸਬਜ਼ੀ ਲਾਉਣੀ ਵੀ ਪਾ ਬਣਾ ਦੇ।
ਅੱਛਾ ਆਹ ਸਬਜ਼ੀ ਆ ਵੀ ਤੇਰੀ ਵੀ ਲਾਈ ਵੀ ਸਬਜ਼ੀ
ਹਾਂ, ਬਿਨਾਂ ਰੇਹ ਸਪਰੇਅ ਤੋਂ ਆ ਇਹ, ਕੋਈ ਜਿਵੇਂ ਮਰਜ਼ੀ ਆਪ ਹੀ ਹੋ ਜਾਂਦੀ ਆ।
ਬਿਨਾਂ ਰੇਹ ਸਪਰੇ ਤੋਂ ਹੈ?
ਹਾਂ, ਆ ਸਾਰਾ ਕੁਝ ਰੱਖਿਆ ਬਾਈ।
ਤੇ ਕੁੱਕੜ ਵੀ ਰੱਖੇ ਆ?
ਮੈਨੂੰ ਤਾਂ ਹੋਰ ਵੀ ਕੋਲ ਲਿਆਉਣਾ ਸ਼ੌਂਕ ਬਹੁਤ ਆ ਮੈਨੂੰ ਤਾਂ।
ਨਹੀਂ ਇਹ ਪੂਰਾ ਫਿਰ ਫਾਰਮ ਹੀ ਬਣਾਤਾ ਹੈ।
ਫਾਰਮ ਆ, ਬੰਦਾ ਰੱਖਿਆ ਆਪਣਾ ਹੋਵੇ। ਇਹ ਤਾਂ ਮੈਂ ਹਜੇ ਡਿਊਟੀ ਜਾ ਵੜਨਾ, ਨਹੀਂ ਤਾਂ ਮੈਂ ਇੱਥੇ ਪਤਾ ਨਹੀਂ ਕੀ ਕੀ ਘੋੜੇ ਘਾੜੇ ਹੋਰ ਵੀ ਕੁਛ ਲਿਆਵਾਂ ਬਾਈ।
ਤੇ ਇਹ ਇਹ ਅੱਛਾ ਫਾਰਮ ਦਾ ਬਾਈ ਫਾਇਦਾ ਕੀ ਹੈ ਜਿਵੇਂ ਫਾਰਮ ਬਣਾਇਆ ਕੀ
ਆਹ ਵੇਲਾ ਹੁਣ ਆਹ ਦੱਸ ਕੀ ਪਹਿਲਾਂ ਦੱਸ, ਆ ਤੈਨੂੰ ਸੋਹਣਾ ਨਹੀਂ ਲੱਗਿਆ ਹੁਣ ਸਿਸਟਮ?
ਸਿਸਟਮ? ਵੈਸੇ ਯਾਰ ਹਾਂ ਸਹੀ ਦੱਸਾਂ ਤਾਂ ਸੋਹਣਾ ਲੱਗ ਰਿਹਾ।
ਹੁਣ ਸ਼ਾਮ ਨੂੰ ਬਾਈ ਇੱਥੇ ਬਹਿ ਜਾਂਦੇ ਆਪਦੇ ਪਰਿਵਾਰ ਨਾਲ ਮੰਜੇ ਢਾਹ ਕੇ, ਵਧੀਆ ਵਿਊ ਆ ਸਾਰਾ। ਲੋਕ ਚਿੜੀਆ ਘਰ 'ਚ ਪੈਸੇ ਦੇ ਕੇ ਜਾਂਦੇ, ਆਪਾਂ ਨੂੰ ਫ੍ਰੀ ਆਫ ਕਾਸਟ ਆ
ਯਾਰ ਮੈਂ ਤਾਂ ਉਸ ਹਿਸਾਬ ਨਾਲ ਕਹਿੰਦਾ ਨਾ ਵੀ ਜਿਵੇਂ ਆਪਣੇ ਲੋਕ ਕਹਿੰਦੇ ਆ ਵੀ ਜ਼ਿਮੀਂਦਾਰ ਬੰਦਾ ਯਾਰ ਆਹ ਕੰਮ ਨਾ ਕਰੇ, ਛੋਟਾ ਕੰਮ ਨਾ ਕਰੇ, ਆਪਣੀ ਸੋਚ ਬਣ ਗਈ, ਮੈਂ ਵੀ ਉਸ ਹਿਸਾਬ ਨਾਲ ਹੀ ਕਹਿਤਾ।
ਬਾਈ। ਜਦੋਂ ਆਪਣੀ ਜਨਾਨੀਆਂ ਜਾ ਕੇ ਬੈਂਕ ਦੇ ਵਿੱਚ ਪੰਜਾਹ ਪੰਜਾਹ ਹਜ਼ਾਰ ਰੁਪਇਆ ਕਮੇਟੀਆਂ ਚੱਕਦੀਆਂ ਜਾ ਕੇ, ਉਦੋਂ ਸ਼ਰਮ ਆਉਣੀ ਚਾਹੀਦੀ ਆਪਾਂ ਨੂੰ। ਬੰਦਾ ਹੋ ਕੇ ਬੁੜੀਆਂ ਜਾ ਕੇ ਲੋਨ ਚੱਕਦੀਆਂ, ਇਹ 'ਚ ਕੋਈ ਸ਼ਰਮ ਵਾਲੀ ਗੱਲ ਨਹੀਂ ਗੀ। ਕਿ ਇਹਦੇ ਪੈਸੇ ਮਾਰਦੇ ਆਪਾਂ ਜਾ ਕੇ ਰਿਸ਼ਤੇਦਾਰ ਤੋਂ ਉਧਾਰ ਫੜ ਲੈਂਦੇ, ਟੁੱਟਿਆ ਮੂੰਹ ਬਣਾ ਕੇ ਮੁੜ ਕੇ ਉਹ ਪੈਸੇ ਮੁੱਕਰਦੇ ਆ, ਉੱਥੇ ਸ਼ਰਮ ਚਾਹੀਦੀ ਆਪਾਂ ਨੂੰ।
ਬੇਈਮਾਨੀਆਂ ਕਰਦੇ ਆ ਆਪਦੇ ਸਰੀਕੇ 'ਚ, ਬੇਈਮਾਨੀਆਂ ਵੱਟਾਂ ਵੱਢਦੇ ਆ ਇੱਕ ਦੂਜੇ ਦੀਆਂ, ਰਾਹ ਵੱਢਦੇ ਆ, ਉਦੋਂ ਵੀ ਉਦੋਂ ਸ਼ਰਮ ਆਉਣੀ ਚਾਹੀਦੀ।
ਗੱਲ ਤਾਂ ਸਹੀ ਆ।
ਇਹ ਕੰਮ 'ਚ ਕਾਹਦੀ ਸ਼ਰਮ ਆ ਬਈ? ਆਹ ਵੇਖ ਕਿੱਡਾ ਵਧੀਆ, ਨਾਲੇ ਦੁੱਧ ਪੀਣਾ, ਦੁੱਧ ਸਾਰਿਆਂ ਨਾਲੋਂ ਚੰਗਾ ਬੱਕਰੀਆਂ ਦਾ ਇਹਦਾ।
ਮਿਹਨਤ ਮੇ
ਮੈਨੂੰ ਕਹੀ ਜਾਂਦਾ ਮੁਲਾਜ਼ਮ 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 ਬਈ ਆਪਦੇ ਥਾਂ ਤੇ ਹੈ।
ਮਿਹਨਤ ਹੈ ਨਾ।
ਹੁਣ ਇਕੱਲੇ ਹੀ ਸਾਰੀ ਮੁਲਾਜ਼ਮ ਦੇ ਵਿੱਚ, ਨੌਕਰੀ ਦੇ ਵਿੱਚ ਬਹੁਤ ਮੈਂ ਤੂੰ ਜਿਹਦੇ ਨਾਲ ਕਹਿੰਦਾ ਠੱਗੀ ਵੱਜ ਗਈ, ਉਹਨੂੰ ਬਹੁਤ ਰਿਸ਼ਤੇਦਾਰਾਂ ਨੇ ਆਖਿਆ ਬਈ ਤੁਸੀਂ ਮੁਲਾਜ਼ਮ ਹੈਗੀਆਂ ਕੁੜੀਆਂ ਉੱਥੇ ਪੜ੍ਹਾ, ਡੀ ਐਸ ਪੀ ਕਿਹੜਾ ਆਪਣਾ ਸਕੂਲ ਆ ਉਹ ਡੀ ਪੀ ਐਸ, ਬਈ ਉੱਥੇ ਕੁਆਟਰ ਲੈ, ਉੱਥੇ ਸ਼ਹਿਰ 'ਚ ਜਾ।
ਹੂੰ ਡੀ ਹਾਂ ਹਾਂ
ਆਪਾਂ ਬਈ ਜਾਵਾਂ ਨਹੀਂ, ਉਹ ਕਹਿੰਦੀ ਮੈਂ ਜਾਣਾ ਹੀ ਨਹੀਂ ਗਾ, ਇੱਥੇ ਸਾਰਾ ਜੀ ਲੱਗਿਆ ਬਈ ਸਾਡਾ। ਇੱਕ ਤਾਂ ਕੋਈ ਰੌਲਾ ਰੱਪਾ ਨਹੀਂ, ਕੋਈ ਵੱਡੀ ਸੜਕ ਨਹੀਂ, ਸਾਡੇ ਪਿੰਡ 'ਚ ਨਸ਼ਾ ਪੱਤਾ ਹੈ ਨਹੀਂ, ਸਾਰੇ ਭਰਾਵੀਂ ਤੌਰ 'ਤੇ ਬੈਠੇ ਆ।
ਗੱਲਾਂ ਸਿਆਣੀਆਂ ਨੇ
ਠੀਕ ਹੈ, ਉੱਥੇ ਉੱਥੇ ਬਈ ਕੋਈ ਟੋਲਾ ਨਹੀਂ, ਨਾ ਮੁੰਡਾ ਨਾ ਕੁੜੀ ਦਾ ਕੋਈ ਲਿਹਾਜ਼ ਨਹੀਂ ਇੱਕ ਦੂਜੇ ਨਾਲ, ਕੋਈ ਕੋਈ ਕਿੱਥੋਂ ਦੀ ਵਾਣ ਵਾਣ ਦੀ ਲੱਕੜ ਬੈਠੀ ਹੈ।
ਵੀ।
ਇੱਥੇ ਸਾਰੇ ਬਈ ਚਾਚੇ ਤਾਇਆਂ ਦੇ ਹੈਗੇ ਆ।
ਇੱਕ ਗੱਲ ਬਈ ਇਹਦੇ ਵਾਲੀ ਗੱਲ ਚੋਂ ਇਹ ਨਿਕਲ ਕੇ ਆਉਂਦੀ ਹੈ ਵੀ ਜਿਵੇਂ ਇਹ ਬਈ ਨੌਕਰੀ ਵੀ ਕਰਦਾ ਨਾ, ਸਰਕਾਰੀ ਨੌਕਰੀ, ਉਹਦੇ ਨਾਲ ਵੀ ਕੰਮ ਕਰੀ ਜਾਂਦਾ, ਤੇ ਕਈ ਮੇਰੇ ਵਰਗੇ ਜਮੇ ਹੀ ਵਿਹਲੇ ਬੈਠੇ ਜਿਹੜੇ ਬਿਨਾਂ ਨੌਕਰੀ ਤੋਂ ਸਾਰਾ ਟਾਈਮ ਉਹਨਾਂ ਕੋਲੇ ਤੋਂ ਕੁਝ ਵੀ ਕਰ ਸਕਦੇ,
ਬਾਈ ਉਹ ਤਾਂ ਹੁਣ ਬਾਈ ਇਕੱਲੇ ਫੋਨ ਤੇ ਬੈਠੇ ਰਹਿੰਦੇ, ਡਾਟਾ ਮਚਾਈ ਜਾਂਦੇ ਆ। ਠੀਕ ਹੈ, ਕਰਨਾ ਚਾਹੀਦਾ ਇਕੱਲਾ ਬਈ ਸਰਕਾਰੀ ਨੌਕਰੀ ਸਰਕਾਰ ਕਿੰਨਿਆਂ ਕੁ ਨੂੰ ਦੇ ਦੂਗੀ?
ਉਹਨਾਂ ਨੂੰ ਕੰਮ ਕਰਨਾ ਚਾਹੀਦਾ। ਸਹੀ ਗੱਲ ਆ,
ਫਿਰ ਸਰਕਾਰੀ ਨੌਕਰੀ ਵਾਸਤੇ ਆਪਾਂ ਕਰਦੇ ਕੁਛ ਨਹੀਂ। ਟੈਸਟ ਤਾਂ ਬਈ ਭਈਏ ਪਾਸ ਕਰ ਕਰਕੇ ਆ ਰੇਲਵੇ 'ਚ ਲੱਗ ਜਾਊਗਾ, ਕਿੰਨੀਆਂ ਲੱਖਾਂ ਭਰਤੀ ਹੁੰਦੀ, ਪੰਜਾਬੀ ਲੱਗਦੇ ਨਹੀਂ ਰੇਲਵੇ 'ਚ,
ਕੰਮ ਆਪਣੇ ਵਾਲੇ ਤਿਆਰੀ ਨਹੀਂ ਕਰਦੇ ਹਨਾ।
ਤਿਆਰੀ ਨਹੀਂ ਕਰਦੇ। ਇਕੱਲੇ ਬੀ ਏ ਐਮ ਏ ਆਪਣੇ ਵਾਲਿਆਂ ਕੋਲੇ, ਬੀ ਐਡ ਕਰ ਲਈ, ਹੁਣ ਬੀ ਐਡ ਕਰਕੇ ਈ ਟੀ ਟੀ ਕਰਕੇ ਪਤਾ ਹੈ ਬਈ ਵੈਕੈਂਸੀ ਕਿੰਨੇ ਕੁ ਟੀਚਰ ਰੱਖੀ ਜਾਣਗੇ।
ਆਹ ਕੰਮ ਵੀ ਚੱਲ
ਆਪਾਂ ਨੂੰ ਪਤਾ ਅੱਜ ਜਿਹੜੇ ਪਹਿਲਾਂ ਵਾਲਿਆਂ ਨੇ ਕਰ ਲਈ, ਟੈਂਕੀਆਂ ਤੇ ਜਾਂ ਲੱਗ ਗਏ ਜਾਂ ਟੈਂਕੀਆਂ ਤੇ ਬੈਠੇ ਆ ਬਈ, ਹਜੇ ਕੋਈ ਪੋਸਟ ਹੈ ਨਹੀਂ।
ਉਹ ਲੱਗ ਗਏ, ਉਹਦਾ ਵੀ ਕੀ ਫਾਇਦਾ,
ਆਪਾਂ ਕਿਉਂ ਆਪਦੇ ਜਵਾਕਾਂ ਨੂੰ ਬੀ ਐਡ ਈ ਟੀ ਟੀ ਕਰਾਉਣੇ ਆ?
ਹੋਰ ਕੰਮ ਕਰ ਲੋ।
ਬਹੁਤ ਆ ਬਈ ਬਿਜ਼ਨਸ ਆਪਦੇ ਵਾਧੂ ਆ।
ਸਹੀ ਹੈ, ਮੈਂ ਆਪ
ਗੁਜਰਾਤੀ ਬਈ ਕਿਤੇ ਨਾ ਪੁਲਿਸ 'ਚ ਲੱਗਣ ਨਾ ਫੌਜ 'ਚ ਲੱਗਣ, ਉਹਨਾਂ ਨੇ ਆਪਦਾ ਬਿਜ਼ਨਸ ਹੀ ਤੋਰਨਾ ਹੁੰਦਾ।
ਹੂੰ ਸਹੀ ਗੱਲ ਆ।
ਆਪਾਂ ਬਈ ਮੈਂ ਆਪ ਬਈ ਉਮਰ ਮੈਂ ਦਸ ਪੰਦਰਾਂ ਸਾਲ ਫੌਜ ਤੇ ਆ ਪੁਲਿਸ ਦੇ ਪਿੱਛੇ ਮੈਂ ਭੱਜ ਭੱਜ ਕੇ ਆਪਦੇ ਖਰਾਬ ਕਰਤੇ, ਉਦੋਂ ਦਾ ਬਿਜ਼ਨਸ ਚਲਾਇਆ ਹੁੰਦਾ, ਅੱਜ ਨੂੰ ਮੈਨੂੰ ਨੌਕਰੀ ਦੀ ਨਹੀਂ ਲੋੜ ਸੀਗੀ।
ਅੱਛਾ ਜੀ, ਨੌਕਰੀ ਤੇ ਚਲੋ ਗੱਲ ਵੱਖਰੀ ਰਹੇਗੀ, ਆਹ ਜਿਹੜਾ ਕੰਮ ਹੈ ਫਾਰਮ ਬਣਾਇਆ ਨਾ, ਗੋਟ ਫਾਰਮ ਹੈ ਇਹ,
ਹਾਂਜੀ, ਇਹ ਬੱਕਰੀ ਪਾਲਣ ਦਾ ਆਪਣਾ ਗੋਟ ਫਾਰਮਿੰਗ ਹੈਗਾ ਬਈ ਇੱਕ।
ਇਹ ਵੀ ਇਹ ਵੀ ਫਾਇਦੇ ਵਾਲਾ ਕੰਮ ਹੈ ਜੇ ਕਿਸੇ ਨੇ ਖੋਲ੍ਹਣਾ ਵੀਰ ਭਰਾ ਨੇ।
ਹਾਂ, ਬਹੁਤ ਫਾਇਦਾ ਬਈ ਇਹ 'ਚ। ਹਾਂ, ਅੱਗੇ ਹੁੰਦਾ ਸੀ ਵੀ ਬਾਹਰ ਚਾਰਦੇ ਸੀ, ਗਰੀਬ ਧੰਦੇ ਨਾਲ ਜੁੜਿਆ ਜਾਂਦੇ, ਗਰੀਬ ਬੰਦਾ ਕਰਦਾ ਸੀ, ਵਿਆਹ ਵੀ ਨਹੀਂ ਹੁੰਦੇ ਸੀਗੇ। ਠੀਕ ਹੈ, ਅਦਰ ਕਾਸਟਾਂ 'ਚੋਂ ਬੱਕਰੀਆਂ ਵਾਲੇ ਆਪਦੇ ਮੰਨ ਲਾ ਵਿਆਹ ਕਰਾਉਂਦੇ ਸੀਗੇ।
ਹਾਂ ਹਾਂ
ਠੀਕ ਹੈ, ਪਰ ਹੁਣ ਬਈ ਆ ਜਿਹੜਾ ਨਵਾਂ ਮਾਡਰਨ ਕੰਮ ਆ ਗਿਆ ਸਟਾਲ ਫੀਡ ਤੇ, ਮੱਝਾਂ ਗਾਈਆਂ ਨੂੰ ਬੱਕਰੀਆਂ ਰੱਖਣੀਆਂ। ਇੱਥੇ ਖੜਾ ਤੂੰ, ਮੁਸ਼ਕ ਆਉਂਦਾ ਤੈਨੂੰ ਕੋਈ?
ਨਾ
ਸਾਫ ਸਫਾਈ ਦੇਖ ਲਾ, ਕੋਈ ਕਿਤੇ ਬਾਹਰ ਨਹੀਂ ਚਾਰਨੀਆਂ, ਇਹਦੇ ਵਿੱਚ ਕਰਕੇ ਛੱਡ ਕੇ ਆ ਹੁਣ ਗਰਮੀ ਚ ਅੰਦਰ ਬੈਠੀਆਂ ਬੱਕਰੇ ਆਪਣੇ ਕੋਲੇ ਲੱਖ ਲੱਖ ਡੇਢ ਡੇਢ ਲੱਖ ਦੇ।
ਹਾਂ ਅੱਛਾ
ਹਾਂ, ਪੂਰੀ ਆਮਦਨ ਆ ਬਈ, ਮੈਨੂੰ ਆਪਦੀ ਤਨਖਾਹ ਕਢਾਉਣ ਦੀ ਲੋੜ ਨਹੀਂ ਪੈਂਦੀ, ਸਾਰੇ ਪੈਸੇ ਇਹ 'ਚੋਂ ਵਰਤਦਾ। ਪਰ ਹੁਣ ਇਹ 'ਚ ਵੀ ਲੋਕ ਬਈ ਫੇਲ ਹੋਈ ਜਾਂਦੇ ਆ, ਉਹ ਉਹਨਾਂ ਦਾ ਆਪਦਾ ਕਾਰਨ ਆ, ਉਹਨਾਂ ਨੂੰ ਗਿਆਨ ਹੈ ਨਹੀਂ, ਉਹਨਾਂ ਨੂੰ ਤਜਰਬਾ ਹੈ ਨਹੀਂ।
ਅੱਛਾ, ਤੇ ਜੇ ਗਿਆਨ ਲੈਣਾ ਫਿਰ ਕੀ ਕਰੇ ਬੰਦਾ?
ਉਹ ਬਈ ਟ੍ਰੇਨਿੰਗ ਲੈ ਲੇ, ਸਰਕਾਰੀ ਟ੍ਰੇਨਿੰਗ ਹੁੰਦੀ ਆ, ਪਰ ਉਹ 'ਚ ਇੰਨਾ ਤਜਰਬਾ ਨਹੀਂ।
ਟ੍ਰੇਨਿੰਗ ਕਿੱਥੋਂ ਮਿਲਦੀ ਆ?
ਆਪਣੇ ਇੱਥੇ ਫਾਰਮ ਤੇ ਹੁੰਦੀ ਆ, ਹਰ ਮਹੀਨੇ ਟ੍ਰੇਨਿੰਗ ਹੁੰਦੀ ਆ ਬਈ ਇੱਥੇ।
ਅੱਛਾ, ਟ੍ਰੇਨਿੰਗ ਦਿੰਦੇ।
ਹਾਂ, ਬੱਕਰੀ ਕਿਹੜੀ ਖਰੀਦਣੀ ਆ, ਕਿਵੇਂ ਸਾਂਭਣਾ, ਕਿਵੇਂ ਕਰਨਾ, ਕਿੱਥੇ ਘਾਟਾ ਕਿੱਥੇ ਵਾਧਾ। ਘਾਟੇ ਵੀ ਬਹੁਤ ਆ ਬਈ ਇਹ 'ਚ, ਐਵੇਂ ਆਪਣੀ ਵੀਡੀਓ ਵੇਖ ਕੇ ਕੋਈ ਫਸ ਵੀ ਨਾ ਜਾਵੇ।
ਅੱਛਾ,
ਤੇ ਪੈਸਾ ਵੀ ਬਹੁਤ ਹੈ, ਇਨਕਮ ਵੀ ਵਧੀਆ ਹੈਗੀ ਆ, ਤੁਹਾਨੂੰ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ, ਤੁਸੀਂ ਦਸ ਬੱਕਰੀਆਂ ਤੋਂ ਕੰਮ ਸ਼ੁਰੂ ਕਰ ਲਓ।
ਆਪਦਾ ਨੰਬਰ ਬੋਲ ਦੇ ਬਈ,
ਨੰਬਰ ਆਪਣਾ ਵੀਰੇ ਨੱਬੇ ਪੰਜ ਸੌ ਤਰੇਹਠ ਅਠੱਤੀ ਚਾਰ ਸੌ ਪੈਂਤੀ ਹੈਗਾ। ਠੀਕ ਹੈ, ਬਾਕੀ ਕਿਸੇ ਨੂੰ ਵੀ ਬਈ।
ਪਿੰਡ ਐਡਰੈਸ ਵੀ ਬੋਲ ਦੇ, ਕਿ ਕਿਸੇ ਨੇ ਆਉਣਾ ਫੋਨ ਕਰਕੇ ਆ ਜਾਊਗਾ।
ਹਾਂ, ਪਿੰਡ ਹੈਗਾ ਕੋਠੇ ਕੋਰ ਸਿੰਘ ਵਾਲੇ, ਜ਼ਿਲ੍ਹਾ ਬਠਿੰਡਾ ਬਈ। ਦੋ ਦਿਨਾਂ ਦੀ ਇੱਥੇ ਟ੍ਰੇਨਿੰਗ ਹੁੰਦੀ ਆ, ਹਰ ਮਹੀਨੇ ਟ੍ਰੇਨਿੰਗ ਹੁੰਦੀ ਆ।
ਜਿਹੜਾ ਭਰਾ ਨਹੀਂ ਟ੍ਰੇਨਿੰਗ ਲੱਗਦਾ, ਫ੍ਰੀ ਐਡਵਾਈਸ ਲੈਣੀ ਹੈ, ਉਹ ਹਰ ਮੰਗਲਵਾਰ ਆਪਣੇ ਕੋਲ ਇੱਥੇ ਆ ਕੇ, ਠੀਕ ਹੈ। ਹੁਣ ਉਹ ਨਾ ਕਹਿੰਦੇ ਬਈ ਗੋਪੀ ਨੇ ਬੁੱਧਵਾਰ ਰੱਖਤਾ, ਇਹਨੇ ਮੰਗਲਵਾਰ ਰੱਖਤਾ, ਠੀਕ ਹੈ। ਇਹ ਹਾਂ, ਇਹ ਨਹੀਂ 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 ਇਹ ਨਹੀਂ ਗਾ, ਇਹ ਆਪਣੇ ਨਾ ਇੱਥੇ ਮੰਗਲਵਾਰ ਨੂੰ ਮੰਡੀ ਰੱਖੀ ਆ ਆਪਾਂ, ਬੱਕਰੀਆਂ ਖਰੀਦ ਵੀ ਸਕਦੇ ਆ, ਵੇਚ ਵੀ ਸਕਦੇ ਆ, ਠੀਕ ਹੈ।
ਮੰਗਲਵਾਰ ਬੁੱਧਵਾਰ ਕਰੀ ਜਾਂਦੇ ਤੁਸੀਂ ਵੈਸੇ। ਚਲੋ ਅੱਛਾ
ਉਹ ਮੰਗਲਵਾਰ ਨੂੰ ਤਾਂ ਰੱਖਿਆ, ਮੈਂ ਵੀ ਇੱਥੇ ਹੋਇਆ ਕਰੂੰ, ਸਾਰੇ ਆ ਕੇ ਭਰਾ ਆਪਣੇ ਨੂੰ ਮਿਲ ਸਕਦੇ ਆ, ਐਡਵਾਈਜ਼ ਲੈ ਸਕਦੇ ਆ, ਬੱਕਰੀ ਕ੍ਰਾਸ ਕਰਵਾਉਣੀ ਆ, ਬੱਕਰੇ ਹੈਗੇ, ਸਾਰਾ ਕੁਝ ਫੀਡ ਵਗੈਰਾ ਸਾਰਾ ਕੁਝ ਇੱਥੇ ਉਪਲਬਧ ਆ ਬਈ ਆਪਣੇ ਏਰੀਏ 'ਚ। ਬਾਈ ਇੰਨਾ ਨੌਜਵਾਨ ਕੰਮ ਸ਼ੁਰੂ ਕਰਨ, ਇੱਕ ਬੱਕਰੀ ਤੋਂ ਕਰ ਲੈਣ, ਪੰਜਾਂ ਤੋਂ ਕਰ ਲੈਣ, ਦਸਾਂ ਤੋਂ ਕਰ ਲੈਣ, ਇੱਕ ਸਾਲ ਦੇ ਦੇਣ ਇਹ ਧੰਦੇ ਨੂੰ, ਤੁਹਾਨੂੰ ਕਿਤੇ ਬਾਹਰ ਜਾਣ ਦੀ, ਕਿਤੇ ਨੌਕਰੀ ਕਰਨ ਦੀ ਲੋੜ ਨਹੀਂ ਪੈਣੀ।
ਠੀਕ ਹੈ, ਬਹੁਤ ਬਹੁਤ ਧੰਨਵਾਦ ਬਰਾੜ ਬਾਈ।
ਹਾਂਜੀ, ਧੰਨਵਾਦ ਬਾਈ। ਹੁਣ ਤਾਂ ਨਹੀਂ ਬਾਈ ਇਹ ਚੀਜ਼ ਕਹਿੰਦਾ ਲਾਉਂਦਾ ਤੂੰ ਮੂਰੇ ਬਈ ਠੱਗੀ ਵੱਜ ਗਈ, ਠੱਗੀ ਠੁੱਗੀ ਨਹੀਂ ਬਈ, ਆਪਣਾ ਨਾਂ ਬਹੁਤ ਆ ਬੱਕਰੀਆਂ 'ਚ।
ਤੇ ਇਹ ਨਹੀਂ, ਮੈਨੂੰ ਫਿਰ ਕਲੈਰਿਟੀ ਨਹੀਂ ਸੀ ਨਾ ਪੂਰੀ, ਜਾਣਕਾਰੀ ਨਹੀਂ ਸੀ। ਉਹ ਮੈਨੂੰ ਤਾਂ ਇਹ ਸੀ ਵੀ ਨੌਕਰੀ ਨੌਕਰੀ ਦਾ ਉਹੀ ਕਹਿਤਾ ਵੀ ਚਲਾਉਂਦਾ ਤਾਂ ਬੱਕਰੀਆਂ ਦਾ ਕੰਮ।
ਨਹੀਂ ਬਈ, ਨੌਕਰੀ ਵੀ ਆਪਾਂ ਇਮਾਨਦਾਰੀ ਨਾਲ ਕਰਦੇ ਆ, ਠੋਕ ਕੇ ਕਰਦੇ ਆ ਨੌਕਰੀ, ਜਿੱਥੇ ਨੌਕਰੀ ਦਾ ਟਾਈਮ ਹੁੰਦਾ ਤੇ ਜਦੋਂ ਘੰਟਾ ਦੋ ਘੰਟੇ ਆਪਾਂ ਨੂੰ ਮਿਲਦੇ ਆ, ਫਰੈਸ਼ ਹੋਣਾ, ਇੱਥੇ ਆ ਜਾਂਦਾ ਬਈ ਨਜ਼ਾਰਾ ਹੈ।
ਠੀਕ ਹੈ,
ਕਿਤੇ ਆਪਾਂ ਸ਼ਹਿਰ ਸ਼ੂਰ ਚ ਨਹੀਂ ਜਾਂਦੇ, ਇੱਥੇ ਨਜ਼ਾਰਾ ਪੂਰਾ।
ਠੀਕ ਹੈ। ਤਾਂ ਇਹ ਹੈ ਬਾਈ ਰਾਜਵੀਰ ਬਰਾੜ। ਆਪਾਂ ਇਸ ਵਕਤ ਖੜੇ ਹਾਂ ਬਾਈ ਦੇ ਪਿੰਡ ਕੋਠੇ ਕੌਰ ਸਿੰਘ ਵਾਲੇ, ਪਿੰਡ ਅਬਲੂ, ਜ਼ਿਲ੍ਹਾ ਬਠਿੰਡਾ, ਤੇ ਇਹ ਭਲਾਈਆਣਾ ਦੇ ਨਾਲ ਪੈ ਜਾਂਦਾ ਬਿਲਕੁਲ।
ਬਠਿੰਡੇ ਦਾ ਲਾਸਟ ਪਿੰਡ ਆ ਬਈ,
ਤੇ ਬਾਈ ਟ੍ਰੇਨਿੰਗ ਲੈਣੀ ਹੈ ਜਰੂਰ ਆਓ ਨਾ, ਪ੍ਰੈਕਟੀਕਲ ਟ੍ਰੇਨਿੰਗ ਦੇਸੀ ਤਰੀਕੇ ਨਾਲ, ਸਾਰੀਆਂ A to Z ਗੱਲਾਂ, ਐ ਨਹੀਂ ਵੀ ਕਿਤਾਬੀ ਗਿਆਨ ਨਹੀਂ ਹੋਊਗਾ, ਜਦੋਂ ਤੁਸੀਂ ਰੱਖਣੀਆਂ ਤਾਂ ਤੁਹਾਨੂੰ ਕੱਲੀ ਕੱਲੀ ਗੱਲ ਕੰਮ ਆਊਗੀ।
ਸਾਰਾ ਪ੍ਰੈਕਟੀਕਲ ਹੁੰਦਾ ਬਈ।
ਬਾਕੀ ਬਈ ਮੈਂ ਤਾਂ ਆਪਣੇ ਵਾਲੇ ਬੰਦਿਆਂ ਨੂੰ ਸਾਰਿਆਂ ਨੂੰ ਇਹੀ ਕਹਿਣਾ, ਜਿਵੇਂ ਈਟੀਟੀ ਦੀ ਗੱਲ ਕੀਤੀ, ਮੈਂ ਖੁਦ ਬਈ ਈਟੀਟੀ ਆ, ਪਰ ਮੈਂ ਕਦੇ ਧਰਨੇ ਨਹੀਂ ਲਾਏ, ਕਦੇ ਟੈਂਕੀਆਂ ਤੇ ਨਹੀਂ ਚੜਿਆ। ਬਈ ਆਪਾਂ ਸੋਚ ਲਏ ਵੀ ਆਪਾਂ ਪ੍ਰਾਈਵੇਟ ਨੌਕਰੀ ਕਰ ਲਾਂਗੇ, ਪ੍ਰਾਈਵੇਟ ਨੌਕਰੀ ਛੱਡ ਕੇ ਹੁਣ ਆਪਦਾ ਹਾਂ ਹਾਂ ਆਪਦਾ ਕੰਮ ਕਰੀ ਜਾਂਦੇ ਬਈ, ਹੁਣ ਟਾਈਮ ਨਾ ਖਰਾਬ ਕਰੋ।
ਬਈ ਸਰਕਾਰੀ ਨੌਕਰੀਆਂ ਦੋ ਤਿੰਨ ਪਰਸੈਂਟ ਹੀ ਮਿਲਣਗੀਆਂ, ਤੇ ਉਹ ਇਕੱਲੀ ਨੌਕਰੀ ਪਿੱਛੇ ਦਾ ਟਾਈਮ ਖਰਾਬ ਨਾ ਕਰੋ।
ਅਸੀਂ ਵੀ ਆਪਦਾ ਕੰਮ ਕਰੀ ਜਾਂਦੇ ਹਾਂ ਨਾ, ਕਿਸੇ ਦੀ ਝਾਕ ਤੇ ਨਾ ਬੈਠੋ, ਮਿਹਨਤ ਕਰੋ। ਤੁਸੀਂ ਜਿਹੜੇ ਪਾਸੇ ਨੂੰ ਮਿਹਨਤ ਕਰੋਗੇ ਤੁਸੀਂ ਕਾਮਯਾਬ ਹੋਵੋਗੇ, ਚਾਹੇ ਬੱਕਰੀਆਂ ਦਾ ਕਰ ਲਓ, ਹੋਰ ਕੰਮ ਵੀ ਕਰੋ, ਪਰ ਬਈ ਕੰਮ ਕਰੀਏ ਜਿਹੜੇ ਪਾਸੇ ਨੂੰ ਮਰਜ਼ੀ ਜਾ ਕੇ। ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ ਕਰ ਦਿਓ, ਯਾਰਾਂ ਦੋਸਤਾਂ ਨਾਲ ਸ਼ੇਅਰ ਕਰ ਦਿਓ, ਕਮੈਂਟ ਕਰਕੇ ਜੇ ਗੱਲ ਚੰਗੀ ਲੱਗਦੀ ਹੈ ਤਾਂ ਜਰੂਰ ਦੱਸੋ ਨਾ ਕੀ ਗੱਲਬਾਤ ਲੱਗੀ ਹੈ, ਤੇ ਆਪਾਂ ਨੂੰ ਫੋਲੋ ਕਰਨਾ ਨਾ ਭੁੱਲਿਓ, YouTube ਤੇ ਦੇਖ ਲਿਓ ਤਾਂ ਸਬਸਕ੍ਰਾਈਬ ਕਰ ਲਿਓ। ਧੰਨਵਾਦ ਸਾਡੇ ਵਾਲਿਓ।